ਲੋਕ ਸਭਾ ਸੱਤਰ ਸ਼ਾਮਿਲ ਹੋਣਾ ਹੈ। ਅੱਜ ਉਹਦੇ ਤੇ ਹੀਅਰਿੰਗ ਹੋਈ ਹੈ, ਕੀ ਰਿਹਾ ਅੱਜ?
ਅੱਜ ਦੇਖੋ ਜੀ, ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪਰੋਲ ਨੂੰ ਡਿਸਾਈਡ ਨਹੀਂ ਕਰ ਰਹੀ। 21 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫ਼ਤੇ ਵਿੱਚ ਉਹ ਜਿਹੜੀ ਪਰੋਲ ਐਪਲੀਕੇਸ਼ਨ ਉਹ ਡਿਸਾਈਡ ਕੀਤੀ ਜਾਵੇ, ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪਰੋਲ ਐਪਲੀਕੇਸ਼ਨ ਰੱਦ ਕਰਤੀ ਸੀ। ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰ ਸੀ ਪੰਜਾਬ ਸਰਕਾਰ ਦਾ, ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ। ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ, ਜੋ ਇੱਕ ਭਾਈ ਅੰਮ੍ਰਿਤਪਾਲ ਸਿੰਘ NSA ਦੇ ਅਧੀਨ ਅਜੇ ਨਜ਼ਰਬੰਦ ਨੇ, ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਨੇ, ਤਾਂ ਉਸ ਤੋਂ ਵੀ ਜਿਹੜੇ ਸੰਗੀਨ ਆਰੋਪਾਂ ਦੇ ਵਿੱਚ, ਚਾਹੇ ਉਹ 2008-9 ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ, ਜਾਂ ਜੋ ਹੁਣ UAP ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ ਰਾਸ਼ੀਦ ਨੇ, ਤਾਂ ਉਹਨਾਂ ਨੂੰ ਵੀ ਕਸਟਡੀ ਪਰੋਲ ਦਿੱਤੀ ਗਈ ਹੈ 4-4, 5-5 ਦਿਨ। ਤੇ ਜੋ ਕੁਝ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹ ਉਹਨਾਂ ਨੂੰ ਕਸਟਡੀ ਪਰੋਲ ਦਿੱਤੀ ਹੈ, ਤੇ ਸਾਡੀ ਬੇਨਤੀ ਹੈ ਵੀ ਸਾਨੂੰ ਇਹ ਪਰੋਲ ਦਿੱਤੀ ਜਾਵੇ। ਤਾਂ ਉਸ ਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਾਹਿਬਾਨਾਂ ਨੇ ਕਿਹਾ ਨਹੀਂ, ਜੋ ਸਿਕਿਉਰਿਟੀ ਆਫ ਸਟੇਟ ਨੂੰ, ਪੰਜਾਬ ਨੂੰ ਖਤਰਾ ਹੈ। ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ, ਉਸ ਦੇ ਮਗਰ ਕੀ ਕਾਰਨ ਨੇ, ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ 24 ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸੇ। ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ, ਡੀਸੀ ਅੰਮ੍ਰਿਤਸਰ ਦੇ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ, ਤੇ ਉਹਨਾਂ ਕਰਕੇ ਅਸੀਂ ਪਰੋਲ ਨਹੀਂ ਦੇ ਰਹੇ। ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟ ਸਮਨ ਕੀਤੇ ਹੈ ਪੰਜਾਬ ਸਰਕਾਰ ਤੋਂ ਵੀ ਉਹ ਡਾਕੂਮੈਂਟ ਲਿਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪਰੋਲ ਅਰਜੀ ਹੈ ਉਹ ਰੱਦ ਕੀਤੀ ਹੈ ਜੀ।
ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏਗੀ?
ਹਾਂਜੀ, ਹੁਣ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਹੈ ਉਹ